ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡਾ ਪਰਉਪਕਾਰ ਜੇ ਦਾਤੇ ਨੇ ਕਰਨਾ ਹੈ, ਜੇ ਉਹ ਅਕਾਲ ਪੁਰਖ ਨੇ ਕਰਨਾ ਹੈ, ਪਰਮਾਤਮਾ ਨੇ ਕਰਨਾ ਹੈ, ਤਾਂ ਉਹ ਸਿਹਤ ਦਾ ਹੁੰਦਾ। ਜਿਹਨੂੰ ਸਿਹਤ ਬਖਸ਼ਤੀ, ਮੈਂ ਸਮਝਦਾ ਉਸ ਦੇ ਨਾਲੋਂ ਵੱਡਾ ਪਰਉਪਕਾਰ ਨਹੀਂ ਹੋ ਸਕਦਾ। ਪਰੰਤੂ ਜਦੋਂ ਸਿਹਤ ਦੀ ਸਮੱਸਿਆ ਆ ਜੇ, ਫੇਰ ਉੱਥੇ ਸਭ ਤੋਂ ਵੱਡਾ ਜਿਹੜਾ ਦਾਨੀ ਹੁੰਦਾ ਤੇ ਡਾਕਟਰ ਹੁੰਦੇ, ਉਹਨਾਂ ਦਾ ਉਪਰਾਲਾ ਹੁੰਦਾ ਹੈ, ਉਹਨਾਂ ਦਾ ਪਰਉਪਕਾਰ ਹੁੰਦਾ ਹੈ ਜਿਹੜਾ ਇੱਕ ਮਨੁੱਖ ਤੇ ਆਉਂਦਾ ਹੈ। ਮੈਨੂੰ ਬੜੀ ਜਾਣਕਾਰੀ ਹੈ ਸਾਰੇ ਹਸਪਤਾਲਾਂ ਦੀ। ਮੇਰੇ ਦਾਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਮੈਨੂੰ ਕਦੇ ਮੈਡੀਕਲ ਸਹਾਇਤਾ ਦੀ, ਡਾਕਟਰ ਦੀ ਸਹਾਇਤਾ ਦੀ ਲੋੜ ਪੈਣ ਦੀ ਕੋਈ ਮੌਕਾ ਨਹੀਂ ਦਿੱਤਾ। ਮੈਂ ਕਿਸੇ ਡਾਕਟਰ ਨਾਲ ਆਪਦੀ ਸਿਹਤ ਸਮੱਸਿਆ ਪਿੱਛੇ ਕੋਈ ਵਾਹ ਵਾਸਤਾ ਨਹੀਂ ਪਿਆ, ਕਿਉਂਕਿ ਉਹ ਦਾਤੇ ਤੋਂ ਹੀ ਮੰਗ ਲਈਦਾ ਤੇ ਦਾਤਾ ਹੀ ਜਿਹੜਾ ਦੇਈ ਜਾਂਦਾ ਹੈ। ਪਰੰਤੂ ਮੇਰੇ ਨਾਲਦਿਆਂ ਨੂੰ, ਮੇਰੇ ਸੱਚਖੰਡ ਵਾਸੀ ਮਾਤਾ ਪਿਤਾ ਨੂੰ, ਮੇਰੇ ਨਾਲਦਿਆਂ ਨੂੰ ਦਿਨ ਰਾਤ ਡਾਕਟਰ ਦੀ ਲੋੜ ਰਹਿੰਦੀ ਹੈ, ਜਿੰਨੇ ਮੇਰੇ ਆਲੇ ਦੁਆਲੇ ਰਹਿੰਦੇ। ਇਹਦੇ ਲਈ ਮੈਨੂੰ ਡਾਕਟਰਾਂ ਦੀ ਤੇ ਹਸਪਤਾਲਾਂ ਦੀ ਬੜੀ ਵਾਕਫੀਅਤ ਹੈ। ਮੇਰੇ ਪਿਤਾ ਦਾ, ਸੱਚਖੰਡ ਵਾਸੀ ਪਿਤਾ ਦਾ ਆਪਰੇਸ਼ਨ ਹੋਇਆ ਸੀ ਸੀ ਐਮ ਸੀ ਹਸਪੀਟਲ ਦੇ ਵਿੱਚ, ਬਹੁਤ ਪੁਰਾਣੀ ਗੱਲ ਹੈ, ਤੇ ਮੈਨੂੰ ਅਨੁਭਵ ਹੈ ਕਿ ਕਿਸ ਤਰ੍ਹਾਂ ਸੇਵਾ ਕੀਤੀ ਗਈ ਸੀ ਉਸ ਥਾਂ ਤੇ। ਉਸ ਇਸ ਉਪਰਾਲੇ ਲਈ ਇੱਕ ਦਾਨੀ ਪੈਦਾ ਕੀਤਾ, ਉਹ ਰਜਿੰਦਰ ਗੁਪਤਾ ਜੀ ਪੈਦਾ ਕੀਤੇ। ਨਹੀਂ ਕਿਸੇ ਨੂੰ ਸੁਝਦੀ ਨਹੀਂ ਹੈ। ਕਈ ਵਾਰੀ ਉਹ ਧਾਰਮਿਕ ਸਮਾਗਮ ਕਰਾ ਲੈਂਦੇ ਨੇ, ਉੱਥੇ ਹਾਜ਼ਰੀ ਵੀ ਰਸਮੀ ਹੁੰਦੀ ਹੈ ਤੇ ਗੱਲਾਂ ਵੀ ਰਸਮੀ ਹੁੰਦੀਆਂ ਨੇ। ਆਪਦੀ ਕੋਈ ਸ਼ਰਧਾ ਨਹੀਂ ਹੁੰਦੀ, ਆਪਦੀ ਕੋਈ ਉਹਨਾਂ ਦੇ ਨਾਲ ਕੋਈ ਇਹ ਲਗਾਓ ਨਹੀਂ ਹੁੰਦਾ, ਰਸਮੀ ਗੱਲਾਂ ਕਰਕੇ ਉੱਠ ਖੜ੍ਹਦੇ ਆ ਤੇ ਕਈ ਵਾਰੀ ਫਜ਼ੂਲ ਖਰਚੀ ਕੀਤੀ ਜਾਂਦੀ। ਪਰੰਤੂ ਇੱਥੇ ਕੋਈ ਰਸਮੀ ਗੱਲ ਹੋ ਨਹੀਂ ਸਕਦੀ। ਸਿਹਤ ਵਿੱਚ ਤਾਂ ਉਹਦੀਆਂ ਸਿਹਤ ਸਹੂਲਤਾਂ ਦਾ ਹੱਲ ਕੀਤਾ ਜਾਵੇਗਾ ਤੇ ਇੱਕ ਇੱਕ ਸ਼ਬਦ ਵੀ, ਇੱਕ ਇੱਕ ਪੈਸਾ ਵੀ ਤੇ ਇੱਕ ਇੱਕ ਪਲ ਵੀ ਜਿਹੜਾ ਹੈ ਉਹ ਮਨੁੱਖਤਾ ਦੀ ਭਲਾਈ ਵਿੱਚ ਤੇ ਸੇਵਾ ਦੇ ਵਿੱਚ ਸਮਰਪਿਤ ਕੀਤਾ ਜਾਵੇ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਉਹਨਾਂ ਨੇ, ਰਜਿੰਦਰ ਗੁਪਤਾ ਜੀ ਨੇ ਇਹ ਕੈਂਪ ਲਾਇਆ, ਡੇਢ ਮਹੀਨੇ ਲਈ ਲਾਇਆ ਤੇ ਸਾਰੇ ਲੋਕਾਂ ਨੂੰ, ਜਨਤਾ ਨੂੰ ਇੱਕ ਬਹੁਤ ਵੱਡੀ ਸਹੂਲਤ ਦਿੱਤੀ ਹੈ ਤੇ ਵੱਡਾ ਯੋਗਦਾਨ ਹੈ ਸੀ ਐਮ ਸੀ ਹਸਪਤਾਲ ਲੁਧਿਆਣਾ ਦਾ, ਜਿਨ੍ਹਾਂ ਦੇ ਡਾਇਰੈਕਟਰ ਸਾਹਿਬ ਬੈਠੇ ਨੇ ਤੇ ਉਹ ਵੀ ਮਨੁੱਖਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ। ਤੇ ਵਿਸ਼ੇਸ਼ ਤੌਰ ਤੇ ਮੈਂ ਵਿਵੇਕ ਸੰਧਵਾਨੀ, ਜਿਹੜੇ ਮੇਰੇ ਨਿੱਘੇ ਪਿਆਰੇ ਅਤੇ ਬਹੁਤੇ ਸਤਿਕਾਰਤ ਮਿੱਤਰ, ਇਹਨਾਂ ਦੇ ਦਾਦਾ ਜੀ ਬਾਊ ਤੀਰਥ ਦਾਸ ਸੰਧਵਾਨੀ ਦੇ ਪੋਤੇ ਨੇ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਜਿਨ੍ਹਾਂ ਨੇ ਇਹ ਸਾਰੀ ਜਿਹੜੀ ਹੈਗੀ ਹੈ ਇਸ ਨੂੰ ਆਰਗੇਨਾਈਜ਼ ਕੀਤਾ, ਇਸ ਨੂੰ ਆਯੋਜਨ ਕੀਤਾ ਤੇ ਉਹਨਾਂ ਨੇ ਰਜਿੰਦਰ ਗੁਪਤਾ ਜੀ ਦੀ ਵੀ ਮਦਦ ਕਰਕੇ ਉਹਨਾਂ ਨੂੰ ਵੀ ਇਸ ਪਾਸੇ ਪ੍ਰੇਰਿਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।